ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਬਾਜ਼ਾਰ ਵਾਲੀ ਆਲੂ ਟਿੱਕੀ। ਚਲੋ ਕਰਦੇ ਹਾਂ ਫਿਰ ਇਹ ਰੈਸਪੀ ਨੂੰ ਸ਼ੁਰੂ। ਬਹੁਤ ਹੀ ਸੌਖੀ ਜਿਹੀ ਇਹ ਰੈਸਿਪੀ ਆ। ਇਹਦੇ ਲਈ ਮੈਂ ਇੱਥੇ ਜਿਹੜਾ ਆ ਚਨਾ ਦਾਲ ਲਈ ਹੀ, ਅੱਧੀ ਕੌਲੀ ਚਨਾ ਦਾਲ ਨੂੰ ਮੈਂ 2-3 ਘੰਟੇ ਭਿਉਣ ਤੋਂ ਬਾਅਦ ਵਿੱਚ ਉਬਾਲ ਲਿਆ ਆ ਤੇ ਅੱਧੀ ਕੌਲੀ ਹੀ ਮਟਰ ਲਏ ਆ, ਇਹਨਾਂ ਨੂੰ ਵੀ ਉਬਾਲ ਲਿਆ ਮੈਂ। ਤੇ ਇਹ ਦੋਨੇ ਚੀਜ਼ਾਂ ਆਪਾਂ ਸਟਫਿੰਗ ਦੇ ਲਈ ਵਰਤਾਂਗੇ। ਬਾਜ਼ਾਰ ਦੇ ਵਿੱਚ ਇਹਦੀ ਸਟਫਿੰਗ ਕੀਤੀ ਹੁੰਦੀ ਆ ਟਿੱਕੀਆਂ ਦੇ ਵਿੱਚ, ਬਹੁਤ ਹੀ ਟੇਸਟੀ ਲੱਗਦੀ ਹੈ। ਜੋ ਕਿ ਅੱਧਾ ਚਮਚ ਮੈਂ ਇੱਥੇ ਜਿਹੜਾ ਆ ਉਹ ਨਮਕ ਪਾਇਆ ਆ, ਥੋੜ੍ਹਾ ਜਿਹਾ ਗਰਮ ਮਸਾਲਾ, ਹਲਦੀ ਪਾਊਡਰ ਤੇ ਨਾਲ ਹੀ ਇੱਕ ਚੁਟਕੀ ਧਨੀਆ ਪਾਊਡਰ, ਇੱਕ ਚੁਟਕੀ ਜੀਰਾ ਪਾਊਡਰ, ਅੱਧਾ ਚਮਚ ਲਾਲ ਮਿਰਚ ਪਾਊਡਰ ਤੇ 1/4 ਚਮਚ ਕਾਲੀ ਮਿਰਚ ਦਾ ਪਾਊਡਰ ਤੇ 1/4 ਚਮਚ ਜਿਹੜਾ ਮੈਂ ਚਾਟ ਮਸਾਲਾ ਪਾਇਆ ਆ। ਤੁਸੀਂ ਇਹਦੇ ਵਿੱਚੋਂ ਕੋਈ ਵੀ ਮਸਾਲੇ ਘਟਾ ਵਧਾ ਸਕਦੇ ਆ ਆਪਦੇ ਅਕੋਰਡਿੰਗ। ਸਾਰੀਆਂ ਚੀਜ਼ਾਂ ਨੂੰ ਮਿਲਾਉਣ ਤੋਂ ਬਾਅਦ ਵਿੱਚ ਮੈਂ ਇਹਦੇ ਵਿੱਚ ਪਾ ਰਹੀ ਹਾਂ 1 ਚਮਚ ਸੌਂਗੀ, ਜਿਹਨੂੰ ਕਿਸ਼ਮਿਸ਼ ਵੀ ਕਹਿੰਦੇ ਆ। ਇਹਦੇ ਨਾਲ ਬਹੁਤ ਹੀ ਵਧੀਆ ਸਵਾਦ ਆਉਂਦਾ ਹੈ, ਜੇ ਤੁਸੀਂ ਸਕਿਪ ਕਰਨਾ ਚਾਹੋ ਤਾਂ ਕਰ ਸਕਦੇ ਆ। ਤੇ ਨਾਲ ਹੀ ਇਹਦੇ ਵਿੱਚ ਮੈਂ ਇੱਕ ਵੱਡਾ ਚਮਚ ਬਰੀਕ ਕੱਟੀਆਂ ਹੋਈਆਂ ਮਿਰਚਾਂ ਪਾ ਰਹੀ ਹਾਂ। ਤੇ ਸਾਰੀਆਂ ਚੀਜ਼ਾਂ ਨੂੰ ਮਿਲਾਉਣ ਤੋਂ ਬਾਅਦ 'ਚ ਆਪਣੀ ਇਹ ਬਹੁਤ ਹੀ ਟੇਸਟੀ ਚਨਾ ਦਾਲ ਦੀ ਸਟਫਿੰਗ ਬਣ ਕੇ ਤਿਆਰ ਆ। ਤੇ ਇਹਨੂੰ ਆਪਾਂ ਰੱਖਦੇ ਹਾਂ ਸਾਈਡ 'ਤੇ। ਤੇ ਇੱਥੇ ਮੈਂ ਜਿਹੜਾ ਆ 12 ਆਲੂ ਲਏ ਸੀ, ਉਹਨਾਂ ਨੂੰ ਮੈਂ ਉਬਾਲ ਲਿਆ ਆ ਤੇ ਮੈਸ਼ ਕਰ ਲਿਆ ਚੰਗੀ ਤਰੀਕੇ ਦੇ ਨਾਲ। ਤੇ ਚੰਗੇ ਤਰੀਕੇ ਨਾਲ ਮੈਸ਼ ਕਰਨ ਤੋਂ ਬਾਅਦ ਵਿੱਚ ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਇੱਕ ਚਮਚ, ਇੱਕ ਛੋਟਾ ਚਮਚ ਮੈਂ ਇੱਥੇ ਨਮਕ ਦਾ ਪਾ ਰਹੀ ਹਾਂ, ਕਿਉਂਕਿ ਆਪਾਂ ਸਟਫਿੰਗ ਦੇ ਵਿੱਚ ਵੀ ਨਮਕ ਪਾਇਆ ਹੋਇਆ ਹੈ, ਲੂਣ ਪਾਇਆ ਹੋਇਆ ਹੈ, ਇਸ ਲਈ ਇਹਦੇ ਵਿੱਚ ਆਪਾਂ ਘੱਟ ਪਾਉਣਾ ਆ। ਸੋ ਧਿਆਨ ਰੱਖਣਾ ਆ ਕਿ ਆਪਾਂ ਸਟਫਿੰਗ ਦੇ ਵਿੱਚ ਵੀ ਪਾਇਆ ਤੇ ਇਹਦੇ ਵਿੱਚ ਵੀ ਪਾਉਣਾ ਆ, ਤੇ ਜ਼ਿਆਦਾ ਲੂਣ ਨਾ ਹੋ ਜਾਏ, ਇਸ ਲਈ ਧਿਆਨ ਰੱਖ ਕੇ ਪਾਉਣਾ ਹੈ ਆਪਾਂ। ਤੇ 10 ਚਮਚ ਮੈਂ ਇੱਥੇ ਕੋਰਨਫਲਾਵਰ ਪਾਇਆ ਹੈ। ਕੋਰਨਫਲਾਵਰ ਪਾਉਣ ਤੋਂ ਬਾਅਦ ਵਿੱਚ ਆਪਾਂ ਚੰਗੇ ਤਰੀਕੇ ਨਾਲ ਮਿਲਾ ਲਿਆ ਹੈ ਤੇ 2 ਚਮਚ ਚੌਲਾਂ ਦਾ ਆਟਾ ਪਾਇਆ। ਜੇ ਤੁਹਾਡੇ ਤੋਂ ਕੋਰਨਫਲਾਵਰ ਇੰਨਾ ਜ਼ਿਆਦਾ ਨਹੀਂ ਹੈਗਾ ਤਾਂ ਤੁਸੀਂ ਚੌਲਾਂ ਦਾ ਆਟਾ ਵੀ 10 ਚਮਚ ਲੈ ਸਕਦੇ ਆ, ਜਾਂ ਫਿਰ ਤੁਸੀਂ 10 ਚਮਚ ਚੌਲਾਂ ਦਾ ਆਟਾ ਤੇ 2 ਚਮਚ ਕੋਰਨਫਲਾਵਰ ਵੀ ਲੈ ਸਕਦੇ ਆ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਕਾਲਾ ਨਮਕ ਪਾਇਆ। ਕਾਲਾ ਲੂਣ ਪਾਉਣ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਇਹਦੇ ਵਿੱਚ ਜਿਹੜਾ ਫਲੇਵਰ ਆਉਂਦਾ ਆ। ਤੇ ਥੋੜ੍ਹੇ ਜਿਹੇ ਚਿੱਲੀ ਫਲੇਕਸ ਪਾਏ ਆ, ਇਹ ਆਪਸ਼ਨਲ ਆ, ਜੇ ਪਾਉਣਾ ਚਾਹੋ ਤਾਂ ਪਾ ਸਕਦੇ ਆ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਤੇ ਇਹ ਦੇਖੋ, ਇੰਨਾ ਇੱਦਾਂ ਦਾ ਹੋਣਾ ਚਾਹੀਦਾ ਆਪਣਾ ਡੋ ਕਿ ਆਪਾਂ ਵਧੀਆ ਤਰੀਕੇ ਦੇ ਨਾਲ ਇਹਨੂੰ ਜਿਹੜਾ ਆ ਉਹ ਹੱਥਾਂ ਦੇ ਵਿੱਚ ਗੋਲ ਗੋਲ ਕਰ ਸਕੀਏ ਵਧੀਆ ਤਰੀਕੇ ਨਾਲ, ਟੁੱਟਣਾ ਨਹੀਂ ਚਾਹੀਦਾ ਇਹ ਬਿਲਕੁਲ ਵੀ। ਤੇ ਹੁਣ ਇਹਨੂੰ ਇੱਦਾਂ ਮੈਂ ਚੂਣੀ ਜਿਹੀ ਇਹਦੀ ਬਣਾ ਲਈ ਹੈ ਇੱਕ ਹਿਸਾਬ ਦੀ। ਤੇ ਦੇਖੋ, ਹੁਣ ਇਹ ਸੈਂਟਰ ਦੇ ਵਿੱਚ ਮੈਂ ਜਿਹੜਾ ਆਪਣੀ ਸਟਫਿੰਗ ਭਰ ਦੂੰਗੀ। ਇੱਕ ਚਮਚ ਹੀ ਆਪਾਂ ਸਟਫਿੰਗ ਭਰਨੀ ਹੈ ਜਾਂ ਫਿਰ ਅੱਧਾ ਚਮਚ, ਉਹ ਤੋਂ ਵੱਧ ਬਿਲਕੁਲ ਨਹੀਂ ਭਰਨੀ। ਸਾਰੀਆਂ ਚੀਜ਼ਾਂ ਨੂੰ ਇੱਦਾਂ ਚੰਗੀ ਤਰੀਕੇ ਦੇ ਨਾਲ ਆਪਾਂ ਇੱਦਾਂ ਗੋਲ ਗੋਲ ਕਰ ਦੇਣਾ ਆ ਤੇ ਬਿਲਕੁਲ ਵੀ ਸਟਫਿੰਗ ਆਪਣੀ ਬਾਹਰ ਨਹੀਂ ਆਉਣੀ ਚਾਹੀਦੀ। ਤੇ ਦੇਖੋ, ਹਲਕਾ ਜਿਹਾ ਦਬਾ ਦੇਣਾ ਹੈ ਤੇ ਆਪਣਾ ਦੇਖੋ ਕਿੰਨਾ ਵਧੀਆ ਸਮੂਥ ਟਿੱਕੀ ਆਪਣੀ ਇਹ ਬਣੀ ਹੈ, ਬਿਲਕੁਲ ਵੀ ਕਿਤੇ ਵੀ ਫਟੀ ਨਹੀਂ ਹੈਗੀ। ਸਾਰੀਆਂ ਆਪਾਂ ਇੱਦਾਂ ਹੀ ਬਣਾ ਲਾਂਗੇ। ਤੇ ਇੱਥੇ ਮੈਂ ਤੇਲ ਰੱਖਿਆ ਹੈ ਗਰਮ ਹੋਣੇ। ਤੇਲ ਆਪਾਂ ਥੋੜ੍ਹਾ ਜਿਹਾ ਘੱਟ ਹੀ ਗਰਮ ਰੱਖਣਾ, ਜ਼ਿਆਦਾ ਨਹੀਂ।
ਹਲਕਾ ਜਿਹਾ ਤੇਲ ਗਰਮ ਹੋਣ ਦੇ ਸਾਰ ਹੀ ਆਪਾਂ ਇਹਦੇ ਵਿੱਚ ਪਾ ਦੇਣੀਆਂ ਟਿੱਕੀਆਂ। ਇਹ ਦੇਖੋ, ਇੱਦਾਂ ਬੁਲਬੁਲੇ ਜਿਹੇ ਆਉਣੇ ਚਾਹੀਦੇ ਆ, ਇੰਨਾ ਹੀ ਗਰਮ ਹੋਣਾ ਚਾਹੀਦਾ ਆਪਣਾ ਤੇਲ। ਤੇ ਇੱਕ ਵਾਰ 'ਚ ਮੈਂ 4 ਟਿੱਕੀਆਂ ਪਾਈਆਂ ਫਿਲਹਾਲ। ਤੇ ਇਹਦੇ ਉੱਤੇ ਆਪਾਂ ਜਿਹੜਾ ਤੇਲ ਪਾਉਂਦੇ ਜਾਣਾ ਹੈ ਚਮਚ ਦੇ ਨਾਲ, ਤੇ ਥੋੜ੍ਹਾ ਟਾਈਮ ਪਕਾਉਣ ਤੋਂ ਬਾਅਦ 'ਚ ਆਪਾਂ ਇਹਨੂੰ ਪਲਟ ਲੈਣਾ ਆ। ਬਹੁਤ ਹੀ ਸੌਖੇ ਤਰੀਕੇ ਨਾਲ ਪਲਟੀਆਂ ਜਾਂਦੀਆਂ ਆ, ਬਹੁਤ ਹੀ ਸੌਖਾ ਹੈ ਇਹਨਾਂ ਨੂੰ ਬਣਾਉਣਾ ਤੇ ਤੇਲ ਵੀ ਘੱਟ ਪੀਂਦੀਆਂ ਆ। ਬਹੁਤ ਹੀ ਘੱਟ ਤੇਲ ਦੇ ਵਿੱਚ ਆਪਾਂ ਇਹਨੂੰ ਜਿਹੜਾ ਆ ਉਹ ਬਣਾ ਲਿਆ ਆ। ਤੇ ਜਦੋਂ ਗੋਲਡਨ ਬਰਾਊਨ ਹੋ ਗਈਆਂ ਤੇ ਆਪਾਂ ਇਹਨਾਂ ਨੂੰ ਕੱਢ ਲਾਂਗੇ। ਤੇ ਹੁਣ ਆਪਾਂ ਇਹਦੀ ਜਿਹੜੀ ਆ ਚਾਟ ਬਣਾਵਾਂਗੇ, ਟਿੱਕੀ ਚਾਟ। ਹੁਣ ਟਿੱਕੀ ਦੇ ਉੱਪਰ ਮੈਂ ਪਾ ਰਹੀ ਹਾਂ ਤੇ ਦਹੀਂ। ਦਹੀਂ ਨੂੰ ਮੈਂ ਜਿਹੜਾ ਹੈ ਚੰਗੀ ਤਰੀਕੇ ਨਾਲ ਫੇਟ ਲਿਆ ਸੀਗਾ ਤੇ ਇਹਦੇ ਵਿੱਚ ਥੋੜ੍ਹਾ ਜਿਹਾ 1 ਚਮਚ ਜਿਹੜਾ ਉਹ ਖੰਡ ਪਾ ਲਈ ਸੀ ਪੀਸੀ ਹੋਈ, ਜਿੰਨਾ ਬਹੁਤ ਹੀ ਵਧੀਆ ਫਲੇਵਰ ਆਉਂਦਾ ਆ। ਤੇ ਇਮਲੀ ਦੀ ਚਟਨੀ ਪਾਈ ਆ ਉੱਪਰ ਮੈਂ, ਤੇ ਪਿਆਜ਼ ਜਿਹੜੇ ਆ ਲੰਬੇ ਲੰਬੇ ਕੱਟ ਕੇ ਪਾਏ ਆ, ਤੇ ਗਾਜਰ ਪਾਈ ਆ ਕੱਦੂਕਸ ਕਰਕੇ। ਤੁਸੀਂ ਕੁਛ ਵੀ ਹੋਰ ਵੀ ਪਾ ਸਕਦੇ ਆ, ਜੋ ਵੀ ਤੁਹਾਡਾ ਦਿਲ ਕਰੇ। ਚਾਟ ਮਸਾਲਾ ਪਾਇਆ ਆ ਤੇ ਆਪਣੀ ਬਹੁਤ ਹੀ ਵਧੀਆ ਟਿੱਕੀ ਬਣ ਕੇ ਤਿਆਰ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਕਿਵੇਂ ਦੀ ਬਣੀ ਹੈ ਰੈਸਪੀ ਤੇ ਕਿਵੇਂ ਦੀ ਲੱਗੀ ਤੁਹਾਨੂੰ ਇਹ ਰੈਸਪੀ, ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।